ਅੱਜ The Phagwara Headline Live ਵੱਲੋਂ ਅਸੀਂ ਸਰਵੇ ਕਰ ਰਹੇ ਹਾਂ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ ਵੋਟਰਾਂ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਔਰ ਖਾਸ ਤੌਰ ਤੇ ਇਸ ਸਰਵੇ ਦੇ ਵਿੱਚ ਅਸੀਂ ਇਹ ਵੀ ਜ਼ਿਕਰ ਕਰਾਂਗੇ ਕਿ ਹਲਕਾ ਹੁਸ਼ਿਆਰਪੁਰ ਦੇ ਅਧੀਨ ਜੋ ਫਗਵਾੜਾ ਵਿਧਾਨ ਸਭਾ ਆਉਂਦਾ ਹੈ, ਉਸ ਵਿੱਚ ਜੋ ਵੋਟਰ ਨੇ, ਕੀ ਉਹ ਜਾਣਦੇ ਨੇ ਕਿ ਇਸ ਹਲਕੇ ਦੇ ਵਿੱਚ ਕਿਹੜੀ-ਕਿਹੜੀਆਂ ਪਾਰਟੀਆਂ ਦੇ ਉਮੀਦਵਾਰ ਖੜੇ ਨੇ। ਆਪਣੇ ਸਰਵੇ ਦੇ ਵਿੱਚ ਅਸੀਂ ਇਸ ਦਾ ਖਾਸ ਖਿਆਲ ਰੱਖਿਆ ਹੈ ਕਿ ਕੋਈ ਵੀ ਰਾਜਨੀਤਿਕ ਧਾਰਾ ਨਾਲ ਜੁੜੇ ਹੋਏ ਬੰਦੇ ਕੋਲ ਅਸੀਂ ਉਸ ਤੇ ਵਿਊ ਨਾ ਲਈਏ ਤੇ ਆਮ ਵੋਟਰ ਜੋ ਹੈ ਉਹ ਇਹਦੇ ਬਾਰੇ ਆਪਣਾ ਵਿਊ ਦੱਸਣ। ਚੱਲਦੇ ਹਾਂ, ਆਓ ਸਾਡੇ ਨਾਲ, ਕਰਦੇ ਹਾਂ ਇਹ ਵਿਸ਼ੇਸ਼ ਸਰਵੇ ਅਤੇ ਜਾਣਦੇ ਹਾਂ ਕਿ ਉਮੀਦਵਾਰਾਂ ਬਾਰੇ ਕੀ ਸੋਚਦੇ ਨੇ ਫਗਵਾੜਾ ਦੇ ਵੋਟਰ ਅਤੇ ਕਿਹੜੇ-ਕਿਹੜੇ ਉਮੀਦਵਾਰ ਨੇ, ਕੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਹੈ ਜਾਂ ਨਹੀਂ। ਜੋ ਇੱਥੇ 19 ਮਈ ਨੂੰ ਪੰਜਾਬ ਵਿੱਚ VOTING ਹੈ ਔਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਤੁਸੀਂ ਵੋਟਰ ਹੋ, ਤੁਹਾਡੀ ਵੋਟ ਬਣੀ ਹੈ ਜੀ?
ਹਾਂਜੀ, ਬਣੀ ਹੈ।
ਤੇ ਹਰ ਸਾਲ ਪਾਉਂਦੇ ਹੋ, ਹਰ ਵਾਰ ਜਦੋਂ ਵੀ ਵਿਧਾਨ ਸਭਾ, ਲੋਕ ਸਭਾ ਆਉਂਦੀ ਹੈ?
ਬਿਲਕੁਲ ਪਾਉਂਦੇ।
ਤੇ ਤੁਹਾਨੂੰ ਪਤਾ ਹੁਸ਼ਿਆਰਪੁਰ ਲੋਕ ਸਭਾ ਤੋਂ ਕਿਹੜੇ-ਕਿਹੜੇ ਉਮੀਦਵਾਰ ਖੜੇ ਆ ਇਸ ਵੇਲੇ?
ਜੀ ਨਹੀਂ।
ਕੋਈ ਵੀ ਨਹੀਂ ਪਤਾ। ਬਸਪਾ ਨੇ ਵੀ ਆਪਣੇ ਕਰਤਾ ਹੈ, ਆਪ ਪਾਰਟੀ ਨੇ ਕਰਤਾ, ਕਾਂਗਰਸ ਨੇ ਕਰਤਾ, ਕਿਸੇ ਦਾ ਨਹੀਂ ਪਤਾ।
ਬੀਜੇਪੀ ਦੇ ਦੋ ਕੌਣ ਕੈਂਡੀਡੇਟ ਦੀ ਨਿਊਜ਼ ਆ ਰਹੀਆਂ।
ਉਹ ਨਿਊਜ਼ ਸਾਨੂੰ ਪਤਾ ਬੀਜੇਪੀ ਦੀ, ਪਰ ਉਦਾਂ ਉਮੀਦਵਾਰਾਂ ਦਾ ਨਹੀਂ ਪਤਾ ਕਿਹਨੂੰ ਕੌਣ ਹੈ ਖੜਾ।
ਜੀ ਨਹੀਂ।
ਕਿਸੇ ਉਮੀਦਵਾਰ ਨੇ ਅਪਰੋਚ ਕੀਤੀ ਤੁਹਾਡੇ ਤੱਕ ਹਲੇ ਤੱਕ?
ਨਹੀਂ।
ਜੀ।
ਹਾਂ, ਕੁਲਦੀਪ ਛਾਬੜਾ ਜੀ।
ਛਾਬੜਾ ਜੀ, ਵੋਟ ਬਣੀ ਤੁਹਾਡੀ?
ਹਾਂਜੀ, ਬਣੀ ਹੋਈ ਹੈ ਜੀ।
ਕਿੰਨੇ ਸਾਲਾਂ ਤੋਂ ਪਾ ਰਹੇ ਹੋ?
20 ਸਾਲ ਹੋ ਗਏ ਜੀ।
ਤੁਹਾਨੂੰ ਪਤਾ ਪੰਜਾਬ ਦੇ ਵਿੱਚ ਇਲੈਕਸ਼ਨ ਆ ਲੋਕ ਸਭਾ ਦੀ?
ਹਾਂਜੀ, ਹਾਂਜੀ।
ਮਈ ਦੇ ਵਿੱਚ ਹੋ ਰਹੀ ਆ।
ਹਾਂਜੀ, ਹਾਂਜੀ।
ਤੇ ਲੋਕ ਸਭਾ ਹਲਕਾ ਤੁਹਾਡਾ ਕਿਹੜਾ ਪੈਂਦਾ?
ਹੁਸ਼ਿਆਰਪੁਰ ਪੈ ਰਿਹਾ।
ਹੁਸ਼ਿਆਰਪੁਰ ਪੈ ਰਿਹਾ।
ਹਾਂਜੀ।
ਕਿਹੜੇ ਕਿਹੜੇ ਉਮੀਦਵਾਰ ਖੜੇ ਪਾਰਟੀਆਂ ਦੇ?
ਹਾਲੇ ਸ਼ੋਅ ਨਹੀਂ ਹੋਇਆ ਕੋਈ ਦੇ।
ਕੋਈ ਨਹੀਂ ਸ਼ੋਰ ਹੋਇਆ ਜੀ?
ਸ਼ੋਅ ਨਹੀਂ ਹੋਇਆ।
ਪਰ ਉਮੀਦਵਾਰ ਤਾਂ ਖੜੇ ਹੋ ਗਏ ਵੱਖ-ਵੱਖ ਪਾਰਟੀਆਂ ਦੇ।
ਕੱਲ ਸ਼ੋਅ ਹੋਇਆ ਸੀ ਸੋਮ ਪ੍ਰਕਾਸ਼ ਦਾ, ਪਰ ਕਲੀਅਰ ਨਹੀਂ ਹੋਇਆ ਹਲੇ।
ਕਲੀਅਰ ਨਹੀਂ ਹੋਇਆ।
ਹਾਂ।
ਬਾਕੀ ਨਹੀਂ ਪਤਾ ਕੋਈ ਕਾਂਗਰਸ, ਬਸਪਾ ਜਾਂ ਤੁਹਾਡੇ ਆਪ ਪਾਰਟੀ?
ਕੋਈ ਕਲੀਅਰ ਨਹੀਂ ਹੋਇਆ ਹਲੇ।
ਕਿਸੇ ਨੂੰ ਕਲੀਅਰ ਨਹੀਂ ਹੋਇਆ। ਤੁਹਾਡਾ?
ਧੀਰਜ ਕੁਮਾਰ, GM Lovely auto Phagwara.
Dheeraj ਜੀ, ਕਿੰਨੇ ਸਾਲਾਂ ਤੋਂ ਵੋਟ ਪਾ ਰਹੇ ਹੋ ਤੁਸੀਂ?
ਮੈਂ 40 ਸਾਲ ਤੋਂ ਪਾ ਰਿਹਾ।
ਤੁਹਾਨੂੰ ਪਤਾ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ?
ਹਾਂਜੀ, ਹਾਂਜੀ।
ਤੁਹਾਡਾ ਹਲਕਾ?
19 ਮਈ ਨੂੰ ਹੋ ਰਹੀ।
19 ਮਈ ਨੂੰ। ਕਿਹੜਾ ਹਲਕਾ ਕਿਹਦੇ ਅਧੀਨ ਆ?
ਹੁਸ਼ਿਆਰਪੁਰ ਦੇ ਅੰਡਰ ਹੁੰਦਾ।
ਤੇ ਕਿਹੜੇ ਕਿਹੜੇ ਉਮੀਦਵਾਰ ਖੜੇ ਆ ਚੋਣ
ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਤੋਂ ਆ।
ਹਾਂਜੀ।
ਤੇ ਬੀਜੇਪੀ ਦਾ ਸੋਮ ਪ੍ਰਕਾਸ਼ ਜੀ ਦਾ, ਸਾਂਪਲਾ ਜੀ ਦਾ 2 ਦਿਨਾਂ ਦੇ ਵਿੱਚ ਹੋ ਜਾਣਾ।
ਡਿਕਲੇਅਰ ਹੋਣਾ।
ਡਿਕਲੇਅਰ ਹੋਣਾ।
ਤੇ ਹੋਰ ਨਹੀਂ ਪਤਾ ਆਪ ਜਾਂ ਬਸਪਾ ਵੱਲੋਂ ਕੌਣ ਖੜਾ ਜੀ?
ਉਹਦਾ ਨਹੀਂ ਹਲੇ ਪਤਾ।
ਨਹੀਂ, ਕੁਝ ਨਹੀਂ ਪਤਾ।
ਉਹਦਾ ਕੁਝ ਨਹੀਂ।
ਤੁਹਾਡੇ ਤੱਕ ਜਿਹੜੇ ਉਮੀਦਵਾਰ ਹੈਗੇ, ਉਹਨਾਂ ਨੇ ਅਪਰੋਚ ਕੀਤੀ ਹਲੇ ਤੱਕ?
ਹਲੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤੀ।
ਨਹੀਂ ਕੀਤੀ ਕਿਸੇ ਨੇ?
ਨਹੀਂ ਕੀਤੀ ਨੇ ਹਲੇ।
ਗੋਪਾਲ ਉੱਪਲ।
ਉੱਪਲ ਜੀ, ਕਿੰਨੇ ਸਾਲਾਂ ਤੋਂ ਤੁਹਾਡੀ ਵੋਟ ਬਣੀ ਆ?
20-25 ਸਾਲਾਂ ਤੋਂ ਬਣੀ ਹੋਈ ਹੈ।
ਕਿੰਨੀ ਵਾਰੀ ਪਾ ਚੁੱਕੇ ਹੋ ਤੁਸੀਂ?
ਹਰ ਵਾਰ ਪਾਈ ਦੀ ਹੈ।
ਹਰ ਵਾਰ ਪਾਉਂਦੇ ਹੋ। ਤੁਹਾਡਾ ਹਲਕਾ ਕਿਹੜਾ ਪੈਂਦਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਕਿਹੜੇ ਕਿਹੜੇ ਉਮੀਦਵਾਰ ਖੜੇ ਆ ਇੱਥੇ?
ਤੇ ਬੀਜੇਪੀ ਤੋਂ ਵਿਜੇ ਸਾਂਪਲਾ ਜੀ ਆ ਤੇ ਕਾਂਗਰਸ ਤੋਂ ਹੈਗੇ ਆ ਰਾਜਕੁਮਾਰ ਚੱਬੇਵਾਲ ਜੀ।
ਵਿਜੇ ਸਾਂਪਲਾ ਜੀ ਕਲੀਅਰ ਆ ਜੀ?
ਮੇ ਬੀ ਕਲੀਅਰ ਆ।
ਮੇ ਬੀ ਕਲੀਅਰ ਆ।
ਹਾਂ, ਬਟ ਐਤਕੀ ਥੋੜਾ ਜਿਹਾ ਹੈਗਾ ਫਸਵਾਂ ਮੁਕਾਬਲਾ।
ਕਾਂਗਰਸ ਤੋਂ ਰਾਜਕੁਮਾਰ ਜੀ ਖੜੇ ਆ।
ਹਾਂਜੀ, ਹਾਂਜੀ।
ਕੋਈ ਹੋਰ ਪਾਰਟੀ ਵੱਲੋਂ ਵੀ ਕੋਈ ਉਮੀਦਵਾਰ ਖੜਾ, ਬਸਪਾ, ਆਪ ਵੱਲੋਂ ਕੋਈ ਹੈ? ਤੁਹਾਡੇ ਤੱਕ ਕਿਸੇ ਉਮੀਦਵਾਰ ਨੇ ਬਾਜ਼ਾਰ ਵਿੱਚ ਅਪਰੋਚ ਕੀਤੀ ਵੀ ਮੈਂ ਉਮੀਦਵਾਰ?
ਹਾਲੇ ਤੱਕ ਤਾਂ ਕੋਈ ਨਹੀਂ।
ਨਹੀਂ ਕੀਤੀ?
ਨਹੀਂ।
ਕਿਸੇ ਨੇ ਨਹੀਂ ਕੀਤੀ?
ਨਾ।
ਮੇਰਾ ਨਾਮ ਜੋਤੀ ਸਹਿਦੇਵ ਹੈ।
ਕਿੰਨੇ ਸਾਲਾਂ ਤੋਂ ਵੋਟ ਤੁਸੀਂ ਪਾ ਰਹੇ ਹੋ? ਕਦੀ ਪਾਈ ਵੋਟ ਤੁਸੀਂ ਪਹਿਲਾਂ?
ਹਾਂਜੀ, ਮੈਂ ਬਿਲਕੁਲ ਪਾਈ ਹਾਂ।
ਕਦੋਂ ਵੋਟਾਂ ਹੋ ਰਹੀਆਂ ਪੰਜਾਬ 'ਚ?
ਸਾਡੇ ਕਨਸਟੀਟੂਐਂਸੀ ਵਿੱਚ 19 ਮਈ ਨੂੰ ਹੋ ਰਹੀ ਆ।
ਤੁਹਾਡੀ ਕਿਹੜੀ ਕਨਸਟੀਟੂਐਂਸੀ ਹੈ?
ਸਾਡੀ ਹੁਸ਼ਿਆਰਪੁਰ ਕਨਸਟੀਟੂਐਂਸੀ ਹੈ।
ਤੇ ਹੁਸ਼ਿਆਰਪੁਰ ਕਨਸਟੀਟੂਐਂਸੀ ਵਿੱਚ ਕਿਹੜੇ ਕਿਹੜੇ ਉਮੀਦਵਾਰ ਖੜੇ ਨੇ, ਕਿਹੜੀਆਂ ਕਿਹੜੀਆਂ ਪਾਰਟੀਆਂ ਦੇ?
ਬੀਜੇਪੀ ਦਾ ਨਾਮ I think ਹਲੇ ਅਨਾਉਂਸ ਨਹੀਂ ਹੋਇਆ।
ਨਹੀਂ clear, okay.
ਹਾਂਜੀ, ਕਾਂਗਰਸ ਦਾ ਮੈਨੂੰ ਯਾਦ ਹੈ, ਪ੍ਰੋਪਰਲੀ ਨਾਮ ਨਹੀਂ ਮੈਨੂੰ ਪਤਾ।
ਹਾਂ, ਕੋਈ ਕੋਈ ਆਈਡੀਆ ਦਿਓ, ਕੌਣ ਖੜਾ ਕਾਂਗਰਸ ਵੱਲੋਂ?
ਸਮ ਸ਼ਿਪਾ, I don't, ਮੈਨੂੰ ਕਲੀਅਰਲੀ ਨਾਮ ਨਹੀਂ ਪਤਾ।
ਓਕੇ, ਬਸਪਾ ਵੱਲੋਂ ਕੋਈ ਖੜਾ?
No idea.
ਆਪ ਵੱਲੋਂ ਕੋਈ ਖੜਾ?
No idea.
ਫਿਰ ਤੁਸੀਂ ਕੰਪੇਅਰ ਕਿੱਦਾਂ ਕਰੋਗੇ ਜਦੋਂ ਉਮੀਦਵਾਰ ਹੀ ਨਹੀਂ ਆਪਾਂ ਨੂੰ ਪਤਾ? ਕਿੱਦਾਂ ਵੋਟ ਪਾਉਂਗੇ, ਕੀ ਦੇਖ ਕੇ ਪਾਉਂਗੇ ਵੋਟ? ਉਮੀਦਵਾਰਾਂ ਦਾ ਤਾਂ ਪਤਾ ਹੋਣਾ ਚਾਹੀਦਾ। ਤੁਹਾਡੇ ਤੱਕ ਕਿਸੇ ਉਮੀਦਵਾਰ ਨੇ ਅਪਰੋਚ ਕੀਤੀ ਹਾਲੇ ਤੱਕ?
ਨਹੀਂ, ਹਾਲੇ ਤੱਕ ਨਹੀਂ ਕੀਤੀ।
ਕਿਸੇ ਨੇ ਨਹੀਂ ਕੀਤੀ?
ਨਹੀਂ।
ਗੁਰਮੀਤ ਸਿੰਘ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਨਾ, ਚੱਪਲ ਦਾ, ਲੇਡੀ ਚੱਪਲ ਦਾ ਜੀ।
ਲੇਡੀ ਚੱਪਲ ਦਾ ਕੰਮ ਕਰਦੇ ਹੋ।
ਹਾਂਜੀ।
ਤੁਹਾਡੀ ਵੋਟ ਬਣੀ ਹੈ ਜੀ?
ਹਾਂਜੀ।
ਕਿੰਨੇ ਸਾਲਾਂ ਤੋਂ ਪਾ ਰਹੇ ਹੋ?
ਅਸੀਂ 4 ਸਾਲ ਹੋ ਗਏ ਜੀ, ਚੌਥੇ ਸਾਲ ਪਾਣੀ ਆ ਜੀ।
ਚੌਥੀ ਵਾਰ ਪਾਣੀ ਤੁਸੀਂ ਵੋਟ।
ਹਾਂਜੀ।
ਤੇ ਤੁਹਾਨੂੰ ਪਤਾ ਇਲੈਕਸ਼ਨ ਕਦੋਂ ਹੋ ਰਹੀ ਪੰਜਾਬ ਵਿੱਚ?
ਹਾਂਜੀ, 19 ਮਈ ਨੂੰ ਜੀ।
19 ਮਈ ਨੂੰ ਇਲੈਕਸ਼ਨ ਆ।
ਹਾਂ।
ਤੇ ਹਲਕਾ ਹੁਸ਼ਿਆਰਪੁਰ ਤੋਂ ਕਿਹੜੇ ਕਿਹੜੇ ਉਮੀਦਵਾਰ ਖੜੇ ਆ?
ਹਜੇ ਤਾਂ ਰਾਜ ਕੁਮਾਰ ਚੱਬੇਵਾਲ ਹੀ ਹੈ ਜੀ ਸਾਹਮਣੇ, ਬਾਕੀ ਇਹ ਆਇਆ।
ਕਾਂਗਰਸ ਤੇ ਰਾਜਕੁਮਾਰ ਚੱਬੇਵਾਲ ਨੇ।
ਹਾਂਜੀ।
ਹੋਰ ਕਿਸੇ ਪੋਲੀਟੀਕਲ ਪਾਰਟੀ ਦੇ ਪਤਾ ਤੁਹਾਨੂੰ ਉਮੀਦਵਾਰ ਕੌਣ ਖੜੇ ਆ?
ਹਜੇ ਹੋਰ ਕੋਈ ਹੋਇਆ ਨਹੀਂ ਜੀ।
ਨਹੀਂ ਹੋਇਆ, ਪਰ ਬਸਪਾ ਨੇ ਵੀ ਖਿਲਾਇਆ ਕੈਂਡੀਡੇਟ।
ਬਸਪਾ ਦਾ ਸ਼ਾਇਦ ਖੁਸ਼ੀ ਰਾਮ ਦੀ ਆਵਾਜ਼ ਆ ਰਹੀ ਹੈ।
ਹਾਂ, ਔਰ ਤੁਹਾਡੇ ਆਪ ਨੇ ਵੀ ਖਿਲਾਇਆ ਇੱਥੋਂ ਕੈਂਡੀਡੇਟ।
ਆਪ ਦਾ ਨਹੀਂ ਪਤਾ ਨਹੀਂ ਹਜੇ।
ਮਤਲਬ ਤੁਹਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਨਹੀਂ।
ਭਾਜਪਾ ਦੀ ਜਾਣਕਾਰੀ ਹੈ?
ਭਾਜਪਾ ਦੀ ਵੀ ਹਜੇ ਕੋਈ ਕਲੀਅਰ ਨਹੀਂ ਆਇਆ, ਸ਼ਾਮ ਤੱਕ ਕਹਿੰਦੇ ਕਲੀਅਰ ਹੋਊਗਾ।
ਹਾਂ। ਪਾਪਾ ਜੀ, ਵੋਟ ਬਣੀ ਤੁਹਾਡੀ ਜੀ?
ਜੀ ਬਣੀ।
ਕਿੰਨੇ ਸਾਲਾਂ ਤੋਂ ਪਾ ਰਹੇ ਹੋ ਤੁਸੀਂ?
ਜਦੋਂ ਤੋਂ ਉਹ ਡੱਬਿਆਂ 'ਚ ਵੋਟਾਂ ਪੈਂਦੇ ਪੀਪੀਆਂ
ਡੱਬਿਆਂ ਦੇ ਵਿੱਚ ਪੈਂਦੇ, ਜਦੋਂ ਪੋਲਿੰਗ ਬੂਥ ਡੱਬਿਆਂ 'ਚ ਪੈਂਦੀ ਸੀ।
ਯਾਨੀ 1952 ਜਦੋਂ ਉਦੋਂ ਦੀ ਪਾ ਲਈ।
ਅੱਛਾ, ਮੈਨੂੰ ਦੱਸੋ, ਤੁਹਾਨੂੰ ਪਤਾ ਕਿਹੜੇ ਉਮੀਦਵਾਰ ਖੜੇ ਆ ਇੱਥੋਂ?
ਇੱਥੋਂ ਜੀ ਇਸ ਵੇਲੇ ਚੱਬੇਵਾਲ ਖੜਾ, ਖੁਸ਼ੀ ਰਾਮ ਖੜਾ, ਇੱਕ ਹੋਰ ਵੀ ਖੜਾ, ਤਿੰਨ ਤਾਂ ਖੜੇ ਹੀ।
ਚੱਬੇਵਾਲ, ਖੁਸ਼ੀ ਰਾਮ ਔਰ
ਇੱਕ ਹੋਰ ਖੜਾ ਹੈ ਜਿਹੜਾ ਕਿਸੇ ਤੀਜੀ ਪਾਰਟੀ ਦਾ ਹੈ।
ਆਪ ਪਾਰਟੀ ਦਾ ਪਤਾ ਕੌਣ ਖੜਾ ਜੀ? ਨਹੀਂ ਪਤਾ।
ਨਹੀਂ, ਇਹ ਨਹੀਂ ਪਤਾ, ਪਰ ਤੀਜਾ ਮੀਰ ਖੜਾ ਕੋਈ।
ਠੀਕ ਹੈ ਜੀ। ਹਾਂਜੀ, ਇਹ ਵੋਟ ਬਣੀ ਤੁਹਾਡੀ ਜੀ?
ਹਾਂਜੀ।
ਇਹ ਹਲਕਾ ਤੁਹਾਡਾ ਕਿਹੜਾ ਪੈਂਦਾ ਲੋਕ ਸਭਾ ਦਾ? ਹੁਸ਼ਿਆਰਪੁਰ ਪੈਂਦਾ ਜੀ?
ਹੁਸ਼ਿਆਰਪੁਰ, ਹੁਸ਼ਿਆਰਪੁਰ।
ਹੁਸ਼ਿਆਰਪੁਰ। ਪਤਾ ਕੌਣ ਕੌਣ ਉਮੀਦਵਾਰ ਖੜੇ ਆ?
ਨਹੀਂ, ਇਹਦੇ ਬਾਰੇ ਨਹੀਂ ਪਤਾ।
ਕੁਛ ਨਹੀਂ ਪਤਾ ਜੀ?
ਅਜੇ ਤੱਕ ਤਾਂ ਕੋਈ ਪਤਾ ਨਹੀਂ ਜੀ।
ਨਹੀਂ ਪਤਾ?
ਹਾਂਜੀ।
ਕੋਈ ਨਹੀਂ ਪਤਾ? ਬਸਪਾ, ਆਪ ਜਾਂ ਕਾਂਗਰਸ ਵੱਲੋਂ ਕੋਈ ਉਮੀਦਵਾਰ ਖੜੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਇਹਦੇ ਬਾਰੇ?
ਅਜੇ ਕਿਸੇ ਨੂੰ ਡਿਕਲੇਅਰ ਨਹੀਂ ਹੋ ਰਿਹਾ ਜੀ। ਸਾਨੂੰ ਨਹੀਂ ਕੋਈ ਜਾਣਕਾਰੀ।
ਕਿਸੇ ਉਮੀਦਵਾਰ ਨੇ ਤੁਹਾਡੇ ਤੱਕ ਹਲੇ ਤੱਕ ਅਪਰੋਚ ਕੀਤੀ ਜੀ?
ਅਜੇ ਤੱਕ ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ ਜੀ। ਵੋਟ ਬਣੀ ਤੁਹਾਡੀ?
ਹਾਂਜੀ।
ਤੇ ਤੁਹਾਨੂੰ ਪਤਾ ਕਿਹੜਾ ਹਲਕਾ ਪੈਂਦਾ ਤੁਹਾਡਾ?
ਫਗਵਾੜਾ।
ਨਹੀਂ, ਲੋਕ ਸਭਾ ਹਲਕਾ ਕਿਹੜਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਪੈ ਰਿਹਾ।
ਹਾਂਜੀ।
ਤੇ ਕਿਹੜੇ ਕਿਹੜੇ ਉਮੀਦਵਾਰ ਖੜੇ ਆ?
ਨਹੀਂ ਪਤਾ।
ਨਹੀਂ ਪਤਾ? ਕਿੰਨੀ ਦੇਰ ਤੋਂ ਪਾ ਰਹੇ ਹੋ ਵੋਟ ਤੁਸੀਂ?
8-9 ਸਾਲ ਤੋਂ।
ਮਤਲਬ ਦੋ ਤਿੰਨ ਵਾਰ ਪਾ ਚੁੱਕੇ ਹੋ ਹਲੇ ਤੱਕ?
ਪਾ ਚੁੱਕਿਆ।
ਮਤਲਬ ਉਮੀਦਵਾਰਾਂ ਦਾ ਨਹੀਂ ਪਤਾ। ਇਹ ਸੀ ਆਮ ਵੋਟਰਾਂ ਤੇ ਸਾਡਾ ਇਹ ਵਿਸ਼ੇਸ਼ ਸਰਵੇ, ਜਿਸ ਵਿੱਚ ਅਸੀਂ ਵੱਖ-ਵੱਖ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਹੁਸ਼ਿਆਰਪੁਰ ਲੋਕ ਸਭਾ ਹਲਕੇ ਵਿੱਚ ਕਿਹੜੇ ਉਮੀਦਵਾਰ ਨੇ, ਉਹਨਾਂ ਦਾ ਨਾਂ ਜਾਣਨ ਲਈ। ਪਰ ਇਸ ਸਰਵੇ ਵਿੱਚ ਸਾਹਮਣੇ ਜੋ ਵੱਡੇ ਰੂਪ ਦੇ ਵਿੱਚ ਸਾਹਮਣੇ ਆਇਆ ਹੈ ਕਿ ਲਗਭਗ 80% ਤੋਂ ਵੱਧ ਲੋਕਾਂ ਨੂੰ ਹੁਸ਼ਿਆਰਪੁਰ ਵਿੱਚ ਖੜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਵਾਂ ਦਾ ਹੀ ਨਹੀਂ ਪਤਾ। ਉਹਨਾਂ ਨੂੰ ਇੰਨਾ ਤਾਂ ਪਤਾ ਹੈ ਕਿ 19 ਮਈ ਨੂੰ ਪੰਜਾਬ ਵਿੱਚ ਵੋਟਾਂ ਹੋਣੀਆਂ ਨੇ ਅਤੇ ਹਲਕਾ ਹੁਸ਼ਿਆਰਪੁਰ ਲੋਕ ਸਭਾ ਤੋਂ ਉਹਨਾਂ ਨੇ ਵੋਟ ਪਾਣੀ ਹੈ, ਪਰ ਉਹਨਾਂ ਨੂੰ ਹਾਲੇ ਤੱਕ ਨਾਵਾਂ ਬਾਰੇ ਕਿਸੇ ਨੂੰ ਵੀ ਕੋਈ ਸਪਸ਼ਟ ਜਾਣਕਾਰੀ ਨਹੀਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਵੱਡੀਆਂ ਪਾਰਟੀਆਂ ਦੇ ਖੜੇ ਉਮੀਦਵਾਰਾਂ ਦੇ ਨਾਵਾਂ ਬਾਰੇ ਵੀ ਲੋਕ ਵੋਟਰਾਂ ਨੂੰ ਨਹੀਂ ਪਤਾ।
ਆਉਣ ਵਾਲੇ ਸਮੇਂ ਵਿੱਚ ਕੁਝ ਅਜਿਹੇ ਹੋਰ ਸਰਵੇ ਲੈ ਕੇ ਹਾਜ਼ਰ ਹੋਵਾਂਗੇ। ਕੈਮਰਾਮੈਨ ਰਕੇਸ਼ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।